ਮੈਂ ਸਰ ਮੈਂ ਸਿਕਿਉਰਿਟੀ ਅਫਸਰ ਹਾਂ, ਕੁਲਵਿੰਦਰ ਮੇਰਾ ਨਾਮ ਹੈ। ਇਹ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਲੇਡੀਜ਼ ਦੋ, ਇੱਕ ਨਾਲ ਬੱਚਾ ਆ, ਅ, ਗੁੜੀਆ ਆ ਛੋਟੀ ਜਿਹੀ, ਤੇ ਹੁਣ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਕਿੱਥੋਂ ਨਹੀਂ, ਪਰ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਆ। ਇਹ ਤਕਰੀਬਨ ਦੋ ਵਜੇ ਦੀਆਂ ਆਈਆਂ ਹੋਈਆਂ ਇੱਥੇ।
ਕਿਹਨਾਂ ਦੇ ਨਾਲ ਆਈਆਂ ਸੀ ਪੁਲਿਸ?
ਕੋਈ ਨਹੀਂ, ਮੈਨੂੰ ਪਤਾ ਨਹੀਂ ਕਿਹਦੇ ਨਾਲ ਆਈਆਂ ਕਿਹਦੇ ਨਾਲ ਨਹੀਂ, ਬਸ ਇੱਥੇ ਬੈਠੀਆਂ ਦੇਖੀਆਂ, ਡਰਿੰਕ ਬਹੁਤ ਕੀਤੀ ਹੋਈ ਸੀ, ਇੱਕ ਦੂਜੀ ਨੂੰ ਬਹੁਤ ਜ਼ਿਆਦਾ ਮਾਰ ਰਹੀਆਂ ਸੀ।
ਮਾਮਲਾ ਕੀ ਹੈ ਪੂਰਾ?
ਮੈਂ ਸਰ ਮੈਂ ਸਿਕਿਉਰਿਟੀ ਅਫਸਰ ਹਾਂ, ਕੁਲਵਿੰਦਰ ਮੇਰਾ ਨਾਮ ਹੈ। ਇਹ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਲੇਡੀਜ਼ ਦੋ, ਇੱਕ ਨਾਲ ਬੱਚਾ ਆ, ਅ, ਗੁੜੀਆ ਆ ਛੋਟੀ ਜਿਹੀ, ਤੇ ਹੁਣ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਕਿੱਥੋਂ ਨਹੀਂ, ਪਰ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਲੜਕੀਆਂ ਆਈਆਂ ਨੇ ਇੱਥੇ?
ਇਹ ਤਕਰੀਬਨ ਦੋ ਵਜੇ ਦੀਆਂ ਆਈਆਂ ਹੋਈਆਂ ਇੱਥੇ।
ਕਿਹਨਾਂ ਦੇ ਨਾਲ ਆਈਆਂ ਸੀ ਪੁਲਿਸ?
ਕੋਈ ਨਹੀਂ, ਮੈਨੂੰ ਪਤਾ ਨਹੀਂ ਕਿਹਦੇ ਨਾਲ ਆਈਆਂ ਕਿਹਦੇ ਨਾਲ ਨਹੀਂ, ਬਸ ਇੱਥੇ ਬੈਠੀਆਂ ਦੇਖੀਆਂ, ਡਰਿੰਕ ਬਹੁਤ ਕੀਤੀ ਹੋਈ ਸੀ, ਇੱਕ ਦੂਜੀ ਨੂੰ ਬਹੁਤ ਜ਼ਿਆਦਾ ਮਾਰ ਰਹੀਆਂ ਸੀ।
ਨਹੀਂ ਗੱਲ ਕੀਤੀ ਕੁਛ ਕੀ ਕੀ ਗੱਲ ਕੀ ਹੋਈ ਹੈ, ਕਿਉਂ
ਉਹਨਾਂ ਦੀ ਸਮਝ ਨਹੀਂ ਆ ਰਹੀ ਕੀ ਕਹਿ ਰਹੇ ਆ ਉਹ।
ਕੋਈ ਡਾਕੂਮੈਂਟ ਵਗੈਰਾ ਜਾਂ ਕੁਛ?
ਕੁਛ ਨਹੀਂ ਸੀਗਾ ਇਹਨਾਂ ਦੇ ਕੋਲ ਕੁਛ।
ਮਿਲਿਆ ਕੋਈ ਫੋਨ ਇਹਨਾਂ ਕੋਲ ਕੋਈ ਅਹ, ਗੱਲ ਕੀਤੀ ਫੋਨ ਤੇ ਕਿਸ
ਫੋਨ ਹੈਗਾ, ਫੋਨ ਤੇ ਫੋਨ ਕੋਈ ਰਿਸੀਵ ਨਹੀਂ ਕਰ ਰਿਹਾ, ਜੇ ਕਿਸੇ ਨੂੰ ਕਰਦੇ ਵੀ ਆ ਕਿਸੇ ਦਾ ਵੀ ਨਹੀਂ ਆ ਰਿਹਾ ਫੋਨ।
ਤੁਹਾਨੂੰ ਲੱਗਦਾ ਕਿ ਨਸ਼ਾ ਕੋਈ ਕੀਤਾ ਜਾਂ ਨਹੀਂ?
ਡਰਿੰਕ ਕੀਤੀ ਹੋਈ, ਨਸ਼ਾ ਕੀਤਾ ਹੋਇਆ, ਬਹੁਤ ਜ਼ਿਆਦਾ ਨਸ਼ਾ ਕੀਤਾ।
ਤੇ ਤੁਸੀਂ ਆਪਣੇ ਵੱਲੋਂ ਕੋਈ ਟ੍ਰੀਟਮੈਂਟ ਦਿੱਤਾ ਇਹਨਾਂ ਨੂੰ?
ਹਾਂਜੀ, ਮੈਂ ਨਿੰਬੂ ਪਾਣੀ ਪਿਲਾਇਆ ਸੀ, ਨਿੰਬੂ ਦਿੱਤੇ ਇਹਨਾਂ ਨੂੰ ਕੱਟ ਕੱਟ ਕੇ, ਬਟ ਕੋਈ ਹੋ ਨਹੀਂ ਰਿਹਾ ਉਹਨਾਂ ਦਾ।
ਕਿੰਨੇ ਲੋਕ ਨੇ ਟੋਟਲ?
ਤਿੰਨ ਜਣੇ ਆ, ਦੋ ਲੇਡੀਜ਼ ਆ, ਇੱਕ ਬੱਚਾ। ਮੈਂ ਸਰ ਮੈਂ ਸਿਕਿਉਰਿਟੀ ਅਫਸਰ ਹਾਂ, ਕੁਲਵਿੰਦਰ ਮੇਰਾ ਨਾਮ ਹੈ। ਇਹ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਲੇਡੀਜ਼ ਦੋ, ਇੱਕ ਨਾਲ ਬੱਚਾ ਆ, ਅ, ਗੁੜੀਆ ਆ ਛੋਟੀ ਜਿਹੀ, ਤੇ ਹੁਣ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਕਿੱਥੋਂ ਨਹੀਂ, ਪਰ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਆ। ਇਹ ਤਕਰੀਬਨ ਦੋ ਵਜੇ ਦੀਆਂ ਆਈਆਂ ਹੋਈਆਂ ਇੱਥੇ।
ਕਿਹਨਾਂ ਦੇ ਨਾਲ ਆਈਆਂ ਸੀ ਪੁਲਿਸ?
ਕੋਈ ਨਹੀਂ, ਮੈਨੂੰ ਪਤਾ ਨਹੀਂ ਕਿਹਦੇ ਨਾਲ ਆਈਆਂ ਕਿਹਦੇ ਨਾਲ ਨਹੀਂ, ਬਸ ਇੱਥੇ ਬੈਠੀਆਂ ਦੇਖੀਆਂ, ਡਰਿੰਕ ਬਹੁਤ ਕੀਤੀ ਹੋਈ ਸੀ, ਇੱਕ ਦੂਜੀ ਨੂੰ ਬਹੁਤ ਜ਼ਿਆਦਾ ਮਾਰ ਰਹੀਆਂ ਸੀ।
ਮਾਮਲਾ ਕੀ ਹੈ ਪੂਰਾ?
ਮੈਂ ਸਰ ਮੈਂ ਸਿਕਿਉਰਿਟੀ ਅਫਸਰ ਹਾਂ, ਕੁਲਵਿੰਦਰ ਮੇਰਾ ਨਾਮ ਹੈ। ਇਹ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਲੇਡੀਜ਼ ਦੋ, ਇੱਕ ਨਾਲ ਬੱਚਾ ਆ, ਅ, ਗੁੜੀਆ ਆ ਛੋਟੀ ਜਿਹੀ, ਤੇ ਹੁਣ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਕਿੱਥੋਂ ਨਹੀਂ, ਪਰ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਲੜਕੀਆਂ ਆਈਆਂ ਨੇ ਇੱਥੇ?
ਇਹ ਤਕਰੀਬਨ ਦੋ ਵਜੇ ਦੀਆਂ ਆਈਆਂ ਹੋਈਆਂ ਇੱਥੇ।
ਕਿਹਨਾਂ ਦੇ ਨਾਲ ਆਈਆਂ ਸੀ ਪੁਲਿਸ?
ਕੋਈ ਨਹੀਂ, ਮੈਨੂੰ ਪਤਾ ਨਹੀਂ ਕਿਹਦੇ ਨਾਲ ਆਈਆਂ ਕਿਹਦੇ ਨਾਲ ਨਹੀਂ, ਬਸ ਇੱਥੇ ਬੈਠੀਆਂ ਦੇਖੀਆਂ, ਡਰਿੰਕ ਬਹੁਤ ਕੀਤੀ ਹੋਈ ਸੀ, ਇੱਕ ਦੂਜੀ ਨੂੰ ਬਹੁਤ ਜ਼ਿਆਦਾ ਮਾਰ ਰਹੀਆਂ ਸੀ।
ਨਹੀਂ ਗੱਲ ਕੀਤੀ ਕੁਛ ਕੀ ਕੀ ਗੱਲ ਕੀ ਹੋਈ ਹੈ, ਕਿਉਂ
ਉਹਨਾਂ ਦੀ ਸਮਝ ਨਹੀਂ ਆ ਰਹੀ ਕੀ ਕਹਿ ਰਹੇ ਆ ਉਹ।
ਕੋਈ ਡਾਕੂਮੈਂਟ ਵਗੈਰਾ ਜਾਂ ਕੁਛ?
ਕੁਛ ਨਹੀਂ ਸੀਗਾ ਇਹਨਾਂ ਦੇ ਕੋਲ ਕੁਛ।
ਮਿਲਿਆ ਕੋਈ ਫੋਨ ਇਹਨਾਂ ਕੋਲ ਕੋਈ ਅਹ, ਗੱਲ ਕੀਤੀ ਫੋਨ ਤੇ ਕਿਸ?
ਫੋਨ ਹੈਗਾ, ਫੋਨ ਤੇ ਫੋਨ ਕੋਈ ਰਿਸੀਵ ਨਹੀਂ ਕਰ ਰਿਹਾ, ਜੇ ਕਿਸੇ ਨੂੰ ਕਰਦੇ ਵੀ ਆ ਕਿਸੇ ਦਾ ਵੀ ਨਹੀਂ ਆ ਰਿਹਾ ਫੋਨ।
ਤੁਹਾਨੂੰ ਲੱਗਦਾ ਕਿ ਨਸ਼ਾ ਕੋਈ ਕੀਤਾ ਜਾਂ ਨਹੀਂ?
ਡਰਿੰਕ ਕੀਤੀ ਹੋਈ, ਨਸ਼ਾ ਕੀਤਾ ਹੋਇਆ, ਬਹੁਤ ਜ਼ਿਆਦਾ ਨਸ਼ਾ ਕੀਤਾ।
ਤੇ ਤੁਸੀਂ ਆਪਣੇ ਵੱਲੋਂ ਕੋਈ ਟ੍ਰੀਟਮੈਂਟ ਦਿੱਤਾ ਇਹਨਾਂ ਨੂੰ?
ਹਾਂਜੀ, ਮੈਂ ਨਿੰਬੂ ਪਾਣੀ ਪਿਲਾਇਆ ਸੀ, ਨਿੰਬੂ ਦਿੱਤੇ ਇਹਨਾਂ ਨੂੰ ਕੱਟ ਕੱਟ ਕੇ, ਬਟ ਕੋਈ ਹੋ ਨਹੀਂ ਰਿਹਾ ਉਹਨਾਂ ਦਾ।
ਕਿੰਨੇ ਲੋਕ ਨੇ ਟੋਟਲ?
ਤਿੰਨ ਜਣੇ ਆ, ਦੋ ਲੇਡੀਜ਼ ਆ, ਇੱਕ ਬੱਚਾ।